ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਮੁੜ ਦਿੱਲੀ ਵੱਲ ਮਾਰਚ ਕਰ ਰਹੇ ਹਨ, ਉੱਥੇ ਹੀ ਦੂਜੇ ਪਾਸੇ ਜੇਕਰ ਹੁਸ਼ਿਆਰਪੁਰ ਦੇ ਕੰਢੀ ਖੇਤਰ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਕੰਢੀ ਖੇਤਰ ਦੇ ਕਿਸਾਨ ਫਸਲਾਂ ਦੀ ਬਰਬਾਦੀ ਤੋਂ ਕਾਫੀ ਚਿੰਤਤ ਹਨ। ਜੰਗਲੀ ਸੂਰਾਂ ਵੱਲੋਂ ਆਲੂਆਂ ਦੀ ਫਸਲ ਤਬਾਹ ਕੀਤੀ ਜਾ ਰਹੀ ਹੈ ਤੇ ਜਦੋਂ ਮੀਡੀਆ ਨੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਰਾਤ ਸਮੇਂ ਜੰਗਲੀ ਸੂਰਾਂ ਨੇ ਪਿੰਡਾਂ ਵਿੱਚ ਕਈ ਏਕੜ ਆਲੂਆਂ ਦੀ ਫਸਲ ਤਬਾਹ ਕਰ ਦਿੱਤੀ। ਉਹ ਫਸਲਾਂ ਨੂੰ ਤਬਾਹ ਕਰ ਦਿੰਦੇ ਹਨ, ਜਿਸ ਕਾਰਨ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਵੀ ਇਸ ਮਾਮਲੇ ਵਿੱਚ ਕਿਸਾਨਾਂ ਦੀ ਕੋਈ ਪਰਵਾਹ ਨਹੀਂ ਕਰ ਰਿਹਾ ਅਤੇ ਸਰਕਾਰ ਵੱਲੋਂ ਕੰਡਿਆਲੀ ਤਾਰ ਲਗਾਉਣ ਲਈ ਕੋਈ ਸਬਸਿਡੀ ਜਾਂ ਸਹੂਲਤ ਨਹੀਂ ਦਿੱਤੀ ਗਈ।
ਕੀ ਨਾਮ ਹੈ ਤੁਹਾਡਾ?
ਨਵਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਇਹ?
ਚੱਕ ਲਾਦੀਆਂ ਪਿੰਡ ਜੀ।
ਨਵਦੀਪ ਸਿੰਘ ਜੀ, ਆਲੂਆਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ ਤੇ ਕੀ ਕੀ ਤੁਹਾਨੂੰ ਦਿੱਕਤ ਆ ਰਹੀ ਹੈ ਤੇ ਕਾਰਨ ਕੀ ਹੈ ਐਡੇ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਰਿਹਾ ਜੀ?
ਇਹ ਨੁਕਸਾਨ ਆਲੂ ਦਾ ਜੀ ਕੰਢੀ ਏਰੀਏ ਕਰਕੇ ਬਹੁਤ ਹੋ ਰਿਹਾ ਆ। ਆਲੇ ਦੁਆਲੇ ਅਸੀਂ ਜੋ ਦੇਖਾਂਗੇ ਦੀ ਆਪਣੇ ਜੰਗਲਾਤ ਹੈਗਾ ਆ, ਉਹਦੇ ਵਿੱਚ ਜਾਨਵਰ ਬਹੁਤ ਆ, ਜਿੱਦਾਂ ਸੂਰ ਵੀ ਆ ਜਾਂਦੇ ਆ, ਨੀਲ ਗਾਂ ਆ ਜਾਂਦੀ ਆ, ਸਾਂਭਰ ਆ ਜਾਂਦੀ ਆ। ਜਦੋਂ ਇਹ ਜੁੱਟਾਂ ਦੇ ਜੁੱਟ ਸਾਡੇ ਖੇਤਾਂ ਵਿੱਚ ਵੜਦੇ ਆ ਤਾਂ ਇੱਕ ਵੱਢਿਓਂ ਜਿਹੜਾ ਹੈਗਾ ਆ ਨੁਕਸਾਨ, ਆਲੂ ਪੱਟਦਾ ਸਾਰ ਹੀ ਮਤਲਬ ਕਿੱਲਿਆਂ ਦੇ ਕਿੱਲ ਜਿਹੜੇ ਹੈਗੇ ਆ ਉਹ ਨੁਕਸਾਨੇ ਜਾਂਦੇ ਆ ਤੇ ਉਹ ਆਲੂ ਜਦੋਂ ਸੂਰ ਨੇ ਪੱਟਣਾ ਆ, ਉਹ ਸਾਰਾ ਖਤਮ ਹੋ ਜਾਂਦਾ ਜੀ। ਮੁੜ ਕੇ ਸਾਨੂੰ ਫਿਰ ਹਰ ਟਾਈਮ ਅਸੀਂ ਬੰਦੇ ਬਿਠਾਉਣੇ ਪੈਂਦੇ ਆ 24-24 ਘੰਟੇ, ਰਾਤ ਨੂੰ ਵੀ ਬੰਦਿਆਂ ਦੀਆਂ ਡਿਊਟੀਆਂ ਲਾਉਣੇ ਪੈਂਦੀਆਂ ਆ ਤੇ ਬੜੀ ਦਿੱਕਤ ਆ ਰਹੀ ਆ।
ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਕੰਢੀ ਦੇ ਖੇਤਰ ਦੇ ਵਿੱਚ ਤੁਹਾਡੇ ਦੱਸਣ ਮੁਤਾਬਕ ਕਿ ਆਲੂਆਂ ਦੀ ਖੇਤੀ ਹੋ ਰਹੀ ਹੈ।
ਜੀ।
ਤੁਹਾਡੇ ਦੱਸਣ ਮੁਤਾਬਕ ਕਿ ਆਪਾਂ ਨਾਲ ਦੇ ਗੁਆਂਢੀ ਪੰਜ ਸੱਤ ਪਿੰਡਾਂ ਦੀ ਗੱਲ ਕਰੀਏ ਤਾਂ ਸੈਂਕੜੇ ਕਿੱਲਾ ਜਿਹੜਾ ਉੱਥੇ ਬਰਬਾਦ ਹੋ ਰਿਹਾ ਹੈ। ਕੀ ਅਸਲ ਸੱਚਾਈ ਹੈ ਉਸ ਵਿੱਚ ਵੀ?
ਦੇਖੋ ਜੀ, ਜਿਹੜੇ ਸਾਡੇ ਕੋਈ 20 ਤੋਂ 25 ਪਿੰਡ ਇਹੋ ਜਿਹੇ ਜਿਹੜੇ ਹੈਗੇ ਆ ਜਿਹੜੇ ਕੰਢੀ ਨਾਲ ਅਟੈਚ ਆ ਤੇ ਲਗਭਗ ਸੈਂਕੜਿਆਂ ਦੇ ਹਿਸਾਬ ਨਾਲ ਇੱਥੇ ਆਲੂ ਦੀ ਖੇਤੀ ਹੁੰਦੀ ਆ। ਤੇ ਇੱਕ ਹੁਸ਼ਿਆਰਪੁਰ ਜ਼ਿਲ੍ਹਾ ਹੋਣ ਕਰਕੇ ਪਹਿਲਾਂ ਮਾਲਪੁਰ, ਮਾਲਪੁਰ ਤੋਂ ਦੂਜਾ ਹੁਸ਼ਿਆਰਪੁਰ ਕੰਢੀ ਏਰੀਆ, ਜਿੱਦਾਂ ਚੱਕ ਲਾਦੀਆਂ ਢੋਲਬਾਹਾ ਸਾਈਡ ਹੋ ਗਈ ਆ, ਇੱਥੇ ਆਲੂ ਦੀ ਫਸਲ ਬਹੁਤ ਜ਼ਿਆਦਾ ਹੁੰਦੀ ਆ ਤੇ ਜੰਗਲੀ ਜਾਨਵਰਾਂ ਦਾ ਨੁਕਸਾਨ ਹੋਣ ਕਰਕੇ ਜ਼ਿਮੀਂਦਾਰ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਪਿਆ ਆ ਤੇ ਉਹਦਾ ਸਾਨੂੰ ਰਾਹ ਨਹੀਂ ਮਿਲਦਾ ਪਿਆ ਕੋਈ ਵੀ।
ਜਾਨਵਰਾਂ ਦੇ ਆਉਣ ਦਾ ਕਾਰਨ, ਵੱਡਾ ਕਾਰਨ ਕੀ ਮੰਨਦੇ ਹੋ? ਆਪਾਂ ਕਹਿ ਸਕਦੇ ਹਾਂ ਕਿ ਜੋ ਜੰਗਲਾਂ ਦੀ ਵੱਡੇ ਪੱਧਰ ਤੇ ਕਟਾਈ ਹੋ ਰਹੀ ਹੈ ਕਿ ਉਹਦੇ ਕਾਰਨ ਜਿਹੜਾ ਜਾਨਵਰ ਹੈ, ਚਾਹੇ ਉਹ ਜੰਗਲੀ ਸੂਰ ਹੈ, ਨੀਲ ਗਾਂ ਜਾਂ ਕੁਛ ਹੋਰ ਹੈ, ਉਹ ਵਸੋਂ ਵੱਲ ਜਿਹੜਾ ਉਹ ਆਪਣਾ ਉਹ ਮੂਵ ਕਰ ਰਹੇ ਨੇ?
ਦੇਖੋ ਜੀ, ਉਹਦੇ ਵਿੱਚ ਕੀ ਆ, ਜੰਗਲਾਂ ਦੀ ਕਟਾਈ ਤਾਂ ਹੋ ਰਹੀ ਆ, ਨੁਕਸਾਨ ਹੁੰਦਾ ਆ। ਜਿਹੜਾ ਪਹਾੜੀ ਇਲਾਕਾ ਸੀਗਾ, ਪਹਾੜੀ ਇਲਾਕੇ ਤੋਂ ਬਾਅਦ ਜਿਹੜੇ ਜਾਨਵਰ ਆ ਉਹ ਥੱਲੇ ਵੱਲ ਨੂੰ ਵੀ ਆ ਗਏ। ਜੇ ਅਸੀਂ ਕੰਢੀ ਦੀ ਗੱਲ ਨਾ ਕਰੀਏ, ਜੇ ਅਸੀਂ ਹੋਰ 10 ਕੁ ਕਿਲੋਮੀਟਰ ਸਾਈਡ ਨੂੰ ਚੱਲ ਜਾਈਏ ਨਾ, ਤਾਂ ਉੱਥੇ ਵੀ ਜੰਗਲੀ ਸੂਰ ਜਾਨਵਰ ਪਹੁੰਚ ਚੁੱਕਾ ਆ। ਕਿਉਂ ਇੱਥੇ ਖਾਣ ਨੂੰ ਕੁਛ ਨਹੀਂ ਮਿਲਦਾ, ਜੰਗਲ ਸਾਰੇ ਵੱਢ ਹੋ ਗਏ ਆ।
ਨਵਦੀਪ ਜੀ, ਸਰਕਾਰ ਚਾਹੇ ਕੋਈ ਵੀ ਹੋਵੇ, ਜਿਹੜੀ ਪੰਜਾਬ ਸਰਕਾਰ ਹੈ ਉਹ ਫਸਲਾਂ ਦੇ ਬਚਾਅ ਲਈ ਸਬਸਿਡੀ ਤੇ ਜਾਲ ਵੀ ਪ੍ਰੋਵਾਈਡ ਕਰਾਉਂਦਾ, ਇਸ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਮਿਲ ਰਹੀ ਤੁਹਾਨੂੰ?
ਬਿਲਕੁਲ ਕੋਈ ਨਹੀਂ ਜੀ, ਸਰਕਾਰ ਦਾ ਇਸ ਪਾਸੇ ਖਿਆਲ ਹੀ ਕੋਈ ਹੈ ਨਹੀਂ। ਉਹ ਅਸੀਂ ਚਾਹੁੰਦੇ ਹਾਂ ਵੀ ਚਲੋ ਬਾਉਂਡਰੀ ਵਾਸਤੇ ਸਾਨੂੰ ਜਿੱਦਾਂ 7-7 ਫੁੱਟ ਬਾਉਂਡਰੀ ਤਾਰ ਜਾਂ ਕੋਈ ਜਾਲ, ਇਹੋ ਜਿਹੀ ਸਬਸਿਡੀ ਮੁਹੱਈਆ ਕਰਾਵੇ, ਜ਼ਿਮੀਂਦਾਰ ਇਹਨਾਂ ਚੀਜ਼ਾਂ ਤੋਂ ਜਿਹੜਾ ਹੈਗਾ ਆ ਜਾਨਵਰਾਂ ਤੋਂ ਉਹ ਬਚਾਅ ਹੋ ਸਕੇ।
ਕੰਡਿਆਲੀ ਤਾਰ ਨੂੰ ਲੈ ਕੇ, ਭਾਵ ਫੈਂਸਿੰਗ ਨੂੰ ਲੈ ਕੇ ਸਰਕਾਰ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਕੰਢੀ ਖੇਤਰ ਦੇ ਵਿੱਚ ਖਾਸ ਕਰ ਜਿੱਥੇ ਅਵਾਰਾ ਪਸ਼ੂਆਂ ਦੀ ਜਾਂ ਜਾਨਵਰਾਂ ਦੀ ਜ਼ਿਆਦਾ ਮਾਰ ਪੈਂਦੀ ਹੈ, ਕਿ ਆਪਾਂ ਉਸ ਥਾਂ ਤੇ ਵਿਸ਼ੇਸ਼ ਤਵੱਜੋ ਦੇ ਰਹੇ ਹਾਂ। ਫੋਕੇ ਦਾਅਵੇ ਆ ਸਰਕਾਰ ਦੇ ਜੀ?
ਫੋਕੇ ਆ ਜੀ, ਫਿਲਹਾਲ ਸਾਡੇ ਤੱਕ ਤਾਂ ਇੱਦਾਂ ਦੀ ਸਹੂਲਤ ਕੋਈ ਪਹੁੰਚੀ ਹੀ ਨਹੀਂ। ਜੇ ਪਹੁੰਚੀ ਹੁੰਦੀ ਤਾਂ ਅਸੀਂ ਜ਼ਰੂਰ ਲੈਂਦੇ।
ਤੁਹਾਨੂੰ ਕਦੀ ਖੇਤੀਬਾੜੀ ਵਿਭਾਗ ਜਿਹੜਾ ਆ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਜਾਗਰੂਕ ਕਰਦਾ ਹੈਗਾ ਆ, ਉਹਨਾਂ ਨੇ ਕਦੀ ਇਸ ਤਰ੍ਹਾਂ ਦੀ ਤੁਹਾਨੂੰ ਕੋਈ ਨਹੀਂ ਦੱਸੀ ਹੈਗੀ ਆ ਵੀ ਸਰਕਾਰ ਵੱਲੋਂ ਜਾਲ ਮੁਹੱਈਆ ਹੋ ਜਾਂਦਾ, ਤਾਰ ਮੁਹੱਈਆ ਹੋ ਜਾਂਦੀ ਸਬਸਿਡੀ ਤੇ?
ਨਹੀਂ, ਬਿਲਕੁਲ ਨਹੀਂ, ਕੁਛ ਨਹੀਂ ਦੱਸਿਆ ਜੀ ਇਸ ਬਾਰੇ। ਸਰਕਾਰ ਆਪਣੇ ਜਿਹੜਾ ਮਹਿਕਮਾ ਵੀ ਹੈਗਾ, ਡਿਪਾਰਟਮੈਂਟ ਹੈਗਾ ਆ, ਕੋਈ ਇਹਨਾਂ ਨੇ ਸਾਨੂੰ ਇੱਦਾਂ ਦੀ ਸਕੀਮ ਨਹੀਂ ਦਿੱਤੀ।
ਫਿਰ ਤੁਸੀਂ ਆਪਣੇ ਫਸਲ ਦੇ ਬਚਾਅ ਲਈ ਕੀ ਉੱਦਮ ਆਪਣੇ ਪੱਧਰ ਤੇ ਕਰਦੇ ਹੋ?
ਉੱਦਮ ਦੇਖੋ ਜੀ, ਜ਼ਿਮੀਂਦਾਰ ਤਾਂ ਹਰੇਕ ਪਾਸਿਓਂ ਨੁਕਸਾਨਿਆ ਪਿਆ ਆ। ਉਹ ਨੁਕਸਾਨ ਝੱਲ ਲੈਂਦਾ ਆ, ਝੱਲ ਕੇ ਘਰ ਆ ਜਾਂਦਾ ਆ। ਸਾਨੂੰ ਤਾਂ ਕੋਈ ਦੀਂਹਦਾ ਹੀ ਨਹੀਂ ਉਹਦੀ ਆਪਣੇ ਅਸੀਂ ਕੀ ਕਰੀਏ। ਅਸੀਂ ਬੰਦੇ ਬਿਠਾਏ ਆ, ਕੁਛ ਅੱਗ ਲਾਈ ਆ, ਖੂੰਜੇ ਅੱਗ ਲਾਤੀ, ਉਹ ਖੂੰਜੇ ਅੱਗ ਲਾਤੀ ਰਾਤ ਨੂੰ ਵੀ ਜਾਨਵਰ ਨਾ ਆਵੇ, ਬਸ ਇਹੀ ਆ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ ਜੀ, ਤੁਸੀਂ ਕਿੰਨੇ ਕਿੱਲਿਆਂ ਦੇ ਵਿੱਚ ਆਲੂਆਂ ਦੀ ਖੇਤੀ ਦੀ ਪੈਦਾਵਾਰ ਕੀਤੀ ਹੈ ਜੀ?
ਮੈਂ ਤਕਰੀਬਨ 30 ਕਿੱਲੇ 'ਚ ਕੀਤੀ ਆ।
ਤੇ ਕੀ ਮੌਜੂਦਾ ਹਾਲਾਤਾਂ ਦੀ ਆਪਾਂ ਗੱਲ ਕਰੀਏ, ਮੌਜੂਦਾ ਹਾਲਾਤ ਕੀ ਨੇ ਜੋ ਤੁਹਾਡੇ ਹਿੱਸੇ ਦੀ, ਜੋ 30 ਕਿੱਲਿਆਂ ਦੇ ਵਿੱਚ ਤੁਸੀਂ ਫਸਲ ਕੀਤੀ ਹੋਈ ਹੈ ਜੀ?
ਦੇਖੋ ਜੀ, ਮੈਂ ਤਿੰਨਾਂ ਪਿੰਡਾਂ ਦੇ ਵਿੱਚ ਅਲੱਗ-ਅਲੱਗ ਮਤਲਬ ਆਲੂ ਲਗਾਏ ਹੋਏ ਸੀ ਤੇ ਠੇਕੇ ਤੇ ਜ਼ਮੀਨ ਅਸੀਂ ਵਾਹੁੰਦੇ ਆ। ਠੇਕੇ ਵੀ ਮਹਿੰਗੇ ਆ, 40, 45, 45 ਹਜ਼ਾਰ ਠੇਕਾ ਆ ਤੇ ਜਾਨਵਰ ਬਹੁਤ ਨੁਕਸਾਨ ਕਰਦਾ। ਸਾਰੇ ਪਾਸੇ ਨੁਕਸਾਨ ਹੋਇਆ ਸਾਡਾ। ਨੰਗਲ 'ਚ ਵਾਹੀ ਆ, ਉੱਥੇ ਵੀ ਨੁਕਸਾਨ ਹੋਇਆ, ਭੁੰਗੇ 'ਚ ਵਾਹੀ ਆ, ਉੱਥੇ ਵੀ ਨੁਕਸਾਨ ਹੋਇਆ। ਇਹ ਚੱਕ ਲਾਦੀਆਂ ਦੇ ਵਿੱਚ ਖੜ੍ਹੇ ਆ ਤੇ ਤੁਸੀਂ ਆਪ ਦੇਖ ਹੀ ਲਿਆ ਕਿ ਕਿੰਨਾ ਕੁ ਨੁਕਸਾਨ ਹੋਇਆ। ਤੇ ਇਹ ਆਲੂ ਇੱਕ ਸਾਡੇ ਪੱਟਣੇ ਵਾਲੇ ਰਹਿ ਗਏ ਆ, ਬਾਕੀ ਤਾਂ ਅਸੀਂ ਪੱਟ ਚੁੱਕੇ ਆ।
ਅੱਛਾ, 30 ਕਿੱਲਿਆਂ ਦੀ ਤੁਸੀਂ ਪੈਦਾਵਾਰ ਕੀਤੀ ਹੈ, ਆਪਾਂ ਇੱਕ ਕਿੱਲੇ ਦੀ, 1 ਏਕੜ ਦੀ ਗੱਲ ਕਰੀਏ, ਕੀ ਉਹ 'ਤੇ ਲਾਗਤ ਆਉਂਦੀ ਹੈ, ਤਾਂ ਲਾਗਤ ਤੋਂ ਬਾਅਦ ਹੁਣ ਜੋ ਨੁਕਸਾਨ ਹੋਇਆ ਹੈ, ਬਚਤ ਕੀ ਰਹਿ ਗਈ ਜੀ ਫਿਰ ਇਸ ਤੋਂ ਇਲਾਵਾ?
ਦੇਖੋ ਜੀ, 50 ਤੋਂ 60 ਹਜ਼ਾਰ ਰੁਪਇਆ ਕਿੱਲੇ ਦੀ ਜਿਹੜੀ ਸਾਡੀ ਲਾਗਤ ਆਉਂਦੀ ਹੈ ਇੱਥੇ, ਸ਼ੁਰੂ ਤੋਂ ਲੈ ਕੇ ਮਤਲਬ ਲਾਸਟ ਤੱਕਰ।
ਤੇ ਐਤਕੀ ਚਲੋ ਰੇਟ ਠੀਕ ਕਰਕੇ ਮਤਲਬ 50,000 ਰੁਪਏ ਬਚ ਜਾਂਦਾ ਜੇ ਲੱਖ ਦੇ ਆਲੂ ਨਿਕਲ ਗਏ ਤਾਂ। ਹੁਣ ਜਿਹੜਾ ਇੱਥੇ ਨੁਕਸਾਨ ਹੋਇਆ ਸਾਡਾ, ਇਹ ਤਾਂ ਮਤਲਬ ਨੁਕਸਾਨ ਹੀ ਨੁਕਸਾਨ ਆ, ਇਹ 'ਚੋਂ ਬਚਤ ਤਾਂ ਹੋਣੀ ਨਹੀਂ ਆ। ਜਿਹੜੇ ਕੋ ਬਚ ਗਏ ਆ, ਉਹ ਦੇਖਾਂਗੇ ਕੀ ਨਿਕਲਦਾ ਹੁਣ।
ਅਕਸਰ ਜਦੋਂ ਇਹ ਹੜ੍ਹ ਆਉਂਦੇ ਨੇ ਜਾਂ ਕੁਦਰਤੀ ਆਫਤਾਂ ਪੈਦਾ ਹੁੰਦੀਆਂ ਨੇ ਜਾਂ ਸੁੰਡੀ ਮਾਰ ਜਾਂਦੀ ਹੈ ਫਸਲ ਨੂੰ, ਤਾਂ ਉਦੋਂ ਸਰਕਾਰ ਵੱਲੋਂ ਮੁਆਵਜ਼ੇ ਦਾ ਐਲਾਨ ਕੀਤਾ ਜਾਂਦਾ ਹੈ। ਕਿ ਲੱਗਦਾ ਕਿ ਇਸ ਤਰ੍ਹਾਂ ਦੇ ਜੰਗਲੀ ਜਾਨਵਰਾਂ ਤੋਂ ਬਚਾਅ ਲਈ ਵੀ ਸਰਕਾਰ ਨੂੰ ਕੋਈ ਵਿਸ਼ੇਸ਼ ਤਵੱਜੋ ਜਾਂ ਕੋਈ ਵਿਸ਼ੇਸ਼ ਤੌਰ ਤੇ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਕਿਸਾਨ ਭਾਈਚਾਰੇ ਲਈ?
ਕਰਨਾ ਚਾਹੀਦਾ ਉਹਨਾਂ ਨੂੰ, ਪਰ ਦੇਖਦਾ ਸੁਣਦਾ ਕੋਈ ਨਹੀਂ ਆ, ਐਲਾਨ ਹੀ ਰਹਿ ਜਾਂਦੇ ਆ ਉਹ।
ਠੀਕ ਹੈ।
ਜੰਗਲ ਆ, ਹੁਣ ਰਾਤ ਨੂੰ ਦੋ ਦੋ ਬੰਦੇ ਇੱਥੇ ਮਤਲਬ ਛੱਡੇ ਆ।
ਟੋਟਲ ਦੇਖੀਏ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਮੰਨ ਕੇ ਚੱਲੀਏ ਮਤਲਬ ਇਹਨਾਂ 13 ਕਿੱਲੇ ਦਾ ਪਲਾਟ ਆ ਇਹ, ਇਹਦੇ ਵਿੱਚੋਂ ਕਿੱਲਾ ਡੇਢ ਕਿੱਲਾ ਤਾਂ ਨੁਕਸਾਨਿਆ ਹੀ ਗਿਆ ਨਾ। ਸਾਰੇ ਘੁੰਮ ਘੁੰਮ ਕੇ ਵਿੱਚੋਂ ਵਿੱਚੋਂ ਨੁਕਸਾਨ ਕੀਤਾ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।